ਨਿਆਣੇ ਨੂਣੇ ਇਦਾਂ ਸ਼ੈਤਾਨੀਆਂ ਕਰਦੇ ਆ, ਬੜੇ ਬੜੇ ਲੋਕ ਵੀ ਕਰਦੇ ਆ ਇਦਾਂ, ਮੇਰਾ ਮਖੌਲ ਕਰਦੇ ਆ, ਮੈਨੂੰ ਐਵੇਂ ਸਦਾਈ ਸਮਝਦੇ ਆ, ਪੁੱਠੀਆਂ ਸਿੱਧੀਆਂ ਗੱਲਾਂ ਕਰਦੇ, ਗੰਦੀਆਂ ਮੰਦੀਆਂ ਇਦਾਂ ਮੇਰੇ ਨਾਲ, ਮੈਨੂੰ ਐ ਸਭ ਸਮਝਦੇ ਐਵੇਂ ਹੀ ਆ ਬੰਦਾ, ਮੇਰਾ ਮਜ਼ਾਕ ਉਡਾਉਂਦੇ ਆ।
ਹੂੰ ਮਜ਼ਾਕ ਉਡਾਉਂਦੇ ਹੋਣਗੇ। ਹੂੰ
ਹੌਸਲੇ ਨਾਲ,
ਤੇ
ਕੋਈ ਨੀ, ਕੋਈ ਨੀ, ਆਰਾਮ ਨਾਲ, ਆਰਾਮ ਨਾਲ।
ਆਰਾਮ ਨਾਲ, ਹੌਲੀ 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 ਹੌਲੀ, ਬੜੇ ਅਰਮਾਨ ਨਾਲ ਬੋਲਣਾ।
ਮੈਂ ਤੁਰਿਆ ਜਾਣ ਡਿਆ ਦੁੱਧ ਲੈਣ, ਮੈਨੂੰ ਕੁੱਤਾ ਪੈ ਗਿਆ। ਮੈਂ ਦੁੱਧ ਲੈਣ ਜਾਣ ਡਿਆ, ਮੈਨੂੰ ਕੁੱਤਾ ਪੈ ਗਿਆ ਤੇ ਮੈਂ ਕ- ਕਿਰਪਾਨ ਕੱਢ ਕੇ ਕੁੱਤੇ ਦੇ ਮਾਰਨ ਗਿਆ।
ਠੀਕ ਹੈ।
ਕਿਰਪਾਨ ਫੜ ਕੇ ਉਹਨਾਂ ਚੁੱਕ ਕੇ,
ਉਹ ਜਿਨ੍ਹਾਂ ਦਾ ਕੁੱਤਾ ਸੀ ਉਹ ਇਹਨੂੰ ਅਹ, ਇਹਨੂੰ ਤਾੜਨਾ ਕੀਤੀ, ਕਿਰਪਾਨ ਇਹਨਾਂ ਦੀ ਰੱਖ ਲਈ ਤੇ ਫੇਰ ਗਿਆ ਏ।
ਉਹਨਾਂ ਚੁੱਕ ਕੇ ਕਿਰਪਾਨ ਅੰਦਰ ਰੱਖ ਲਈ।
ਤੇ ਉਹ ਜਦੋਂ ਪੀਸੀਆਰ ਵਾਲਿਆਂ ਨੇ ਆਣ ਕੇ ਤੇ ਫੜ ਕੇ ਬੜੇ ਤਰੀਕੇ ਨਾਲ, ਮੈਂ ਤੁਹਾਨੂੰ ਪਤਾ ਕੁੱਟਿਆ ਵਾ, ਕੁੱਟ ਕੇ ਇਹਨੂੰ ਗੋਇੰਦਵਾਲ ਥਾਣੇ 'ਚ ਦੇ ਦਿੱਤਾ।
ਹੂੰ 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 ਲੈ ਗਏ ਫਿਰ ਰਾਤ ਨੂੰ ਪੁਲਿਸ ਨੇ ਛੱਡਤਾ।
ਹਾਂ, ਲੈ ਗਏ ਤੇ ਰਾ- ਰਾਤ ਨੂੰ ਛੱਡਤਾ ਇਹਨੂੰ ਤੇ ਇੱਕ ਦਿਨ ਰੱਖਿਆ ਤੇ
ਉਹਦੇ ਵਿੱਚ ਮਸਲਾ ਹਾਈਲਾਈਟ ਹੋ ਗਿਆ ਨਾ।
ਨਹੀਂ, ਇੱਕ ਦਿਨ ਰੱਖਿਆ ਹੈ,
ਰਾਤ ਰੱਖਿਆ।
ਪਰ ਉਹ ਜਿੱਦਾਂ ਪੁਲਿਸ
ਇੱਕ
ਹਾਂਜੀ, ਰਾਤ।
ਵਾਲੇ ਵਾਲ ਵਾਲਾਂ ਤੋਂ ਫੜ ਕੇ
ਦਿਨ ਦੀ ਇੱਕ ਰਾਤ ਨੂੰ।
ਬਾਬਾ ਜੀ, ਗੱਲ ਹੀ ਮਸਲਾ ਹੀ ਉਹ ਆ ਤੇ
ਘੜੀਸਣ ਡੇ ਸੀ।
ਮਸਲਾ ਤੇ ਇਹ
ਆਹ ਜਿਹੜਾ
ਮਸਲਾ ਇਹ ਭਾਵੇਂ ਕਤਲ ਹੁੰਦਾ ਵਾ, ਭਾਵੇਂ ਕਤਲ ਵੀ ਹੋਇਆ ਹੋਵੇ, ਪਰ ਇਹਦੇ ਕੇਸਾਂ ਤੋਂ ਵੇਖੋ ਨਾ ਕਿੱਡੇ ਤਰੀਕੇ ਨਾਲ,
ਨਾ, ਤੂੰ ਜਿੱਦਾਂ ਮਰਜ਼ੀ ਇਹਨੇ ਜੁਰਮ ਕੀਤਾ ਸੀ
ਬਹੁਤ ਜ਼ਿਆਦਾ ਗਲਤ ਕੀਤਾ ਵਾ।
ਬੁਰੇ ਤਰੀਕੇ ਨਾਲ ਫੜਿਆ ਆ ਨਾ।
ਕਿ
ਵੀ ਜਿਵੇਂ ਕੇਸ ਆ, ਕੇਸ ਤੇ ਹਰ ਇੱਕ ਕੋਈ ਵੀ ਭਾਵੇਂ ਨਾ ਵੀ ਅੰਮ੍ਰਿਤ ਛਕਿਆ ਹੋਵੇ, ਕੇਸ ਤੇ ਗੁਰੂ ਦੀ ਮੋਹਰ ਆ।
ਗੱਲ ਤੇ ਇਹ ਨਾ ਵੀ ਤੇਰੇ ਤੇ
ਬਿਲਕੁਲ ਜੀ ਬਿਲਕੁਲ,
ਤੂੰ ਕਿ-
ਦਸਤਾਰ ਲਾ
ਇਹੋ ਹੀ ਦੁੱਖ ਲੱਗਾ ਜ਼ਿਆਦਾ।
ਤੇਰੇ ਕੇਸਾਂ ਨੂੰ ਫੜਿਆ, ਬੜੇ ਕਿੱਡ- ਕਿੱਡੇ ਬੁਰੇ ਤਰੀਕੇ ਨਾਲ ਝੰਜੋਟਿਆ ਵਾ, ਕਿਦਾਂ
ਕੇ ਕੇਸਾਂ ਨੂੰ ਫੜਿਆ ਨਾ, ਮਸਲਾ ਤੇ ਮਸਲਾ ਉਸ ਚੀਜ਼ ਦਾ ਵਾ।
ਹਾਂਜੀ
ਘਚੋਲਿਆ ਉਹਨੇ ਉਹਨੂੰ।
ਤੇ ਅੱਛਾ, ਤੂੰ ਜਦੋਂ ਉਹ ਗੱਲ ਹੋਈ ਕਿ ਪਹਿਲਾਂ ਤੂੰ ਅਹ, ਦੱਸਣ ਡਿਆ ਜਿਵੇਂ ਦੁੱਧ ਲੈਣ ਜਾਣ ਡਿਆ ਤੇ ਉਹਨਾਂ ਦਾ ਕੁੱਤਾ ਪੈ ਗਿਆ ਤੈਨੂੰ ਗਵਾਂਢੀਆਂ ਦਾ,
ਹਾਂਜੀ ਹਾਂਜੀ ਹਾਂਜੀ, ਕੁੱਤਾ ਪਿਆ ਉਹਨਾਂ ਦਾ। ਹਾਂ, ਗਵਾਂਢੀ ਲਾਗੇ ਨਾਲ ਹੀ ਉਹਨਾਂ ਦਾ ਘਰ ਦਾ ਇੱਕ।
ਤੇ ਤੂੰ ਮੁੜ ਕੇ ਉਹਨਾਂ ਨੂੰ ਰੋੜੇ ਰਾੜੇ ਮਾਰਨ ਡਿਆ ਜਿਹੜਾ ਉਹ।
ਨਹੀਂ, ਉਹ ਗੱਲ ਸੁਣੋ, ਇੱਧਰ ਦੇਖੋ, ਸਾਰਾ ਤੁਹਾਨੂੰ ਦੱਸਦੇ ਹਾਂ। ਮੈਂ ਦੁੱਧ ਲੈਣ ਜਾਣ ਡਿਆ ਹਾਂ, ਦੁੱਧ ਲੈਣ ਜਾਣ ਡਿਆ, ਧੁੰਦ ਜੀ ਪਈ, ਤੜਕੇ ਦਾ ਦਿਨ ਆ, ਦੁੱਧ ਲੈਣ ਜਾਣ ਡਿਆ ਤੇ ਮੈਨੂੰ ਮੈਂ ਕਿਰਪਾਨ ਰੱਖੀ ਕੋਲ।
ਹੂੰ। ਹੂੰ।